ਸਾਰਿਆਂ ਨੇ ਗੁਰਬਾਣੀ ਨੂੰ ਸ਼ੇਅਰ ਕਰਨਾ ਹੈ, ਲਾਈਕ ਕਮੈਂਟ ਕਰੋ, ਛੋਟੇ ਬੱਚਿਆਂ ਨੂੰ ਜੋ ਪਿਆਰ ਬਖਸ਼ਿਸ਼ ਕਰੋ। ਛੋਟੇ ਬੱਚਿਆਂ ਹੁਣ ਸ਼ਬਦ ਪੜ੍ਹਨਗੇ, ਤੁਸੀਂ ਸਾਰਿਆਂ ਨੇ ਜੋ ਸੁਣਨਾ ਹੈ, ਸਰਵਣ ਕਰਨਾ ਜੀ। ਆਓ ਬੱਚਿਆਂ ਕੋ ਆਪਾਂ ਇਹ ਸ਼ਬਦ ਸਰਵਣ ਕਰੀਏ। ਚਲੋ ਬੱਚੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਅੱਜ ਤੁਹਾਨੂੰ ਵਾਹਿਗੁਰੂ ਜੀ ਤੋਂ ਸੰਬੰਧਿਤ ਸ਼ਬਦ ਸੁਣਾਉਣਾ ਜਾ ਰਹੇ ਹਾਂ। ਆਸ਼ਾ ਕਰਦੇ ਹਾਂ ਕਿ ਤੁਸੀਂ ਧਿਆਨ ਨਾਲ ਸੁਣੋਗੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਮੈਨੂੰ ਵੇਖ ਲੈਣ ਦੇ,
ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਮੈਨੂੰ ਵੇਖ ਲੈਣ ਦੇ,
ਮੈਨੂੰ ਵੇਖ ਲੈਣ ਦੇ,
ਮੈਨੂੰ ਵੇਖ ਲੈਣ ਦੇ,
ਮੈਨੂੰ ਵੇਖ ਲੈਣ ਦੇ,
ਮੱਥਾ ਟੇਕ ਲੈਣ ਦੇ,
ਮੱਥਾ ਟੇਕ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਮੈਨੂੰ ਵੇਖ ਲੈਣ ਦੇ,
ਮੈਨੂੰ ਵੇਖ ਲੈਣ ਦੇ।
ਦੀਨ ਦਿਆਲੂ ਸਾਹਿਬ ਪਿਆਰਾ,
ਦੀਨ ਦਿਆਲੂ ਸਾਹਿਬ ਪਿਆਰਾ,
ਬਖਸ਼ ਰਹਾ ਹੈ ਸਭ ਕੋ ਸਹਾਰਾ,
ਬਖਸ਼ ਰਹਾ ਹੈ ਸਭ ਕੋ ਸਹਾਰਾ।
ਇਹ ਕੁਰਾਨ ਹੈ ਕਰਤਾਰ, ਮੈਨੂੰ ਵੇਖ ਲੈਣ ਦੇ।
ਇਹ ਕੁਰਾਨ ਕਰਤਾਰ, ਮੈਨੂੰ ਵੇਖ ਲੈਣ ਦੇ।
ਹੈ ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਮੈਨੂੰ ਵੇਖ ਲੈਣ ਦੇ,
ਮੈਨੂੰ ਵੇਖ ਲੈਣ ਦੇ।
ਚਾਰੋਂ ਪਾਸੇ ਫੁੱਲ ਬਰਸਾਓ,
ਚਾਰੋਂ ਪਾਸੇ ਫੁੱਲ ਬਰਸਾਓ,
ਪਤਾ ਨਹੀਂ ਗੁਰੂ ਕਿੱਥੋਂ ਆਵੇ,
ਪਤਾ ਨਹੀਂ ਗੁਰੂ ਕਿੱਥੋਂ ਆਵੇ।
ਗੁਰੂ ਪਾਉ ਮੈਂ ਦੀਦਾਰ, ਮੈਨੂੰ ਵੇਖ ਲੈਣ ਦੇ। ਗੁਰੂ ਪਾਉ ਦੀਦਾਰ,
ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਮੈਨੂੰ ਵੇਖ ਲੈਣ ਦੇ,
ਮੈਨੂੰ ਵੇਖ ਲੈਣ ਦੇ।
ਜਿੱਥੇ ਵੀ ਵੇ ਚਰਨ ਘੁਮਾਵੇ,
ਜਿੱਥੇ ਵੀ ਵੇ ਚਰਨ ਘੁਮਾਵੇ,
ਪੱਥਰ ਵੀ ਉੱਥੇ ਤਰ ਜਾਵੇ,
ਪੱਥਰ ਵੀ ਉੱਥੇ ਤਰ ਜਾਵੇ।
ਆਇਆ ਹੈ ਤਾਰਨਹਾਰ, ਮੈਨੂੰ ਵੇਖ ਲੈਣ ਦੇ।
ਆਇਆ ਹੈ
ਤਾਰਨਹਾਰ, ਮੈਨੂੰ
ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਰੱਬ ਮੇਰਾ ਸਤਿਗੁਰ ਬਣ ਕੇ ਆਇਆ,
ਮੈਨੂੰ ਵੇਖ ਲੈਣ ਦੇ,
ਮੈਨੂੰ।
ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਵੇਖ ਲੈਣ ਦੇ, ਮੈਨੂੰ ਵੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੈਨੂੰ ਵੇਖ ਲੈਣ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗਾਣਿਆਂ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਇਹ ਛੋਟੇ ਬੱਚਿਆਂ ਨੇ ਬਾਣੀ ਪੜ੍ਹੀ ਹੈ, ਸ਼ਬਦ ਪੜ੍ਹੇ ਹੈ, ਇਹਨੂੰ ਵੀ ਲਾਇਕ ਕਰਿਆ ਕਰੋ। ਆਪਾਂ ਗਾਣੇ ਵੇਖ ਕੇ ਝੱਟ ਪਿੱਛੋਂ ਉਹਨੂੰ ਫੋਲੋ ਵੀ ਕਰਦੇ ਹਾਂ, ਗਾਣੇ ਸੁਣਦੇ ਹਾਂ, ਆਪਣੇ ਬੱਚੇ ਵਿਗੜ ਜਾਂਦੇ ਆ, ਮਾੜੀ ਸੰਗਤ 'ਚ ਪੈਂਦੇ ਆ। ਇਸ ਕਰਕੇ ਬੇਨਤੀ ਹੈ ਕਿ ਆਪਣੇ ਬੱਚੇ ਨੂੰ ਗੁਰੂ ਘਰ ਘੱਲਿਆ ਕਰੋ ਅਤੇ ਚੰਗੀ ਸੰਗਤ ਮਿਲੇ। ਬੜੇ ਸਿਆਣੇ ਬੱਚੇ ਨੇ, ਸ਼ਬਦ ਪੜ੍ਹੇ ਨੇ, ਹੁਣ ਅੱਗੇ ਹੋਰ ਬੱਚੇ ਸ਼ਬਦ ਪੜ੍ਹਨਗੇ, ਆਪ ਨਾਲ ਸਾਂਝੇ ਕਰਾਂਗੇ। ਆਓ ਬੱਚਿਆਂ ਨੂੰ ਬੇਨਤੀ, ਕੋਈ ਹੋਰ ਸ਼ਬਦ ਪੜ੍ਹਨਾ ਚਾਹੁੰਦਾ ਹੈ ਪੜ੍ਹ ਸਕਦੇ ਹੋ। ਹੋਰ ਕੋਈ ਸ਼ਬਦ ਪੜ੍ਹਨਾ ਚਾਹੁੰਦਾ ਹੈ ਪੜ੍ਹੇ, ਉਹ ਉਹ ਪਹਿਲੇ ਵਾਲਾ ਸ਼ਬਦ ਨਹੀਂ ਗਾਣਾ, ਵਧੀਆ ਸ਼ਬਦ ਗਾਇਓ, ਠੀਕ ਹੈ। ਚਲੋ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਬੋਲਣਾ ਸਾਰਿਆਂ ਨੇ, ਬੱਚੇ ਬੜੇ ਸਿਆਣੇ ਨੇ।
ਜਿਸ ਕੇ ਸਰ ਉਪਰ ਤੂੰ ਸੁਆਮੀ, ਜਿਸ ਕੇ
ਜਿਸ ਕੇ, ਵੈਰੀ ਗੁੱਡ, ਬਹੁਤ ਵਧੀਆ ਸ਼ਬਦ, ਬਹੁਤ ਵਧੀਆ ਸ਼ਬਦ ਹੈ।
ਸੁਆਮੀ, ਸੋ ਦੁਖ ਕੈਸਾ ਪਾਵੇ, ਸੋ ਦੁਖ ਕੈਸਾ ਪਾਵੇ। ਜਿਸ ਕੇ ਸਰ ਉਪਰ ਤੂੰ ਸੁਆਮੀ, ਜਿਸ ਕੇ ਸਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ, ਸੋ ਦੁਖ ਕੈਸਾ ਪਾਵੇ। ਤੇਰੇ ਚਰਨ 'ਚ ਜੋ ਕੋਈ ਆਵੈ, ਤੇਰੇ ਚਰਨ 'ਚ ਜੋ ਕੋਈ ਆਵੈ, ਸਭ ਦੇ ਕਸ਼ਟ ਤੂੰ ਆਪ ਮਿਟਾਵੈ, ਸਭ ਦੇ ਕਸ਼ਟ ਤੂੰ ਆਪ ਮਿਟਾਵੈ। ਤੇਰੇ ਚਰਨ 'ਚ ਜੋ ਕੋਈ ਆਵੈ, ਤੇਰੇ ਚਰਨ 'ਚ ਜੋ ਕੋਈ ਆਵੈ, ਸਭ ਦੇ ਕਸ਼ਟ ਤੂੰ ਆਪ ਮਿਟਾਵੈ, ਸਭ ਦੇ ਕਸ਼ਟ ਤੂੰ ਆਪ ਮਿਟਾਵੈ।
ਲਓ ਲਓ ਯਾਰ, ਅੱਜ ਰੋਟੀ ਖਾ ਲਓ।
ਕਿਰਪਾ ਸਭ ਤੇ ਆਪ ਬਣਾਵੈ, ਕਿਰਪਾ ਸਭ ਤੇ ਆਪ ਬਣਾਵੈ। ਸਦਾ ਸੁਖੀ ਔਰ ਪਰਣੀ,
ਚਲੋ ਬਸ ਬਿਠਾਓ, ਚਲੋ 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 ਚਲੋ।
ਸਦਾ
ਆਪਣੇ ਨਾਲ ਇੱਕ ਜੁੜ ਗਿਆ, ਵੈਰੀ ਗੁੱਡ। ਸ਼ਬਦ ਪੜੋ।
ਸਾਤ ਦਾ ਨਾਮ ਜਗਾਵੈ, ਸਾਤ ਨਾਮ ਜੋ ਗਾਵੈ। ਜਿਸ ਕੇ ਸਰ ਉਪਰ ਤੂੰ ਸੁਆਮੀ, ਜਿਸ ਕੇ ਸਰ ਊਪਰ ਤੁਮ ਸੁਆਮੀ,
ਸੋ ਦੁਖ ਕੈਸੇ ਪਾਵੈ।
ਸੋ ਦੁਖ ਕੈਸੇ ਪਾਵੈ।
ਜਿਸ ਕੇ ਸਰ ਉਪਰ ਤੂੰ ਸੁਆਮੀ,
ਜਿਸ ਕੇ ਸਰ ਊਪਰ ਤੂੰ ਸੁਆਮੀ,
ਸੋ ਦੁਖ ਕੈਸੇ ਪਾਵੈ।
ਸੋ ਦੁਖ ਕੈਸੇ ਪਾਵੈ।
ਕਦ ਤੂੰ ਕਿਸ ਨੂੰ ਰਾਜ ਥਮਾਵੈ।
ਜਾਓ।
ਰਾਜ ਥਮਾਵੈ।
ਕੀ ਵੇਖਣਾ? ਚਲੋ ਬਾਹਰ। ਨਹੀਂ ਬਣਾ ਪਰਿਵਾਰ ਕਰ ਲਓ।
ਦੁੱਧੀ ਬੜੀ ਵੇ ਪਿਆਰ ਲਗਾਵੈ।
ਪਿਆਰ ਲਗਾਵੈ।
ਜੇ ਤੂੰ ਸਤਿਗੁਰੂ
ਕੋਈ ਜੀ, ਕੋਈ ਜੀ।
ਕਹਾਵੈ।
ਜੇ ਤੂੰ ਸਤਿਗੁਰੂ ਕਹਾਵੈ।
ਜਿਸ ਕੇ ਸਰ ਉਪਰ ਤੂੰ ਸੁਆਮੀ,
ਜਿਸ ਕੇ ਸਰ ਊਪਰ ਸੁਆਮੀ।
ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਬੋਲੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।